ਆਹ ਦੇਖੋ ਫਿਰ ਨਵੀਂ ਚੀਜ਼, ਆਹ ਸਲਵਾਰ ਕੱਢੀ ਹੋਈ ਆ ਜੀ, ਚੁੰਨੀ ਡਿਜ਼ਾਈਨਰ ਆ ਜੀ, ਘੇਰਾ ਕੱਢਿਆ ਬਹੁਤ ਸੋਹਣਾ, ਗਲਾ ਬਹੁਤ ਸੋਹਣਾ ਕੱਢਿਆ।
ਹਾਂ, ਬਿਲਕੁਲ ਜੀ। ਹਾਂ, ਸਾਰਾ ਆ ਗਿਆ ਜੀ, ਬਿਲਕੁਲ।
ਇਹ ਭਾਜੀ ਸੂਟ ਦਾ ਰੇਟ ਸੀ ਬਾਈ ਸੌ ਰੁਪਈਆ, ਪਹਿਲਾਂ ਮਿਲਦਾ ਸੀ ਬਾਜ਼ਾਰ ਚੋਂ, ਸਾਡੀ ਦੁਕਾਨ ਤੇ ਰੇਟ ਸੀ ਪੰਦਰਾਂ ਸੌ, ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ ਆਪਾਂ ਸਿਰਫ ਸਿਰਫ ਸਾਢੇ ਛੇ ਸੌ ਭਾਜੀ।
ਹਾਂ ਹਾਂ, ਜੀ ਜੀ। ਹਾਂ, ਸਾਢੇ ਛੇ ਸੌ ਚ ਇਹ ਜਗਮਗ ਕਰਦਾ ਹੈ, ਹੈਂਡ ਵਰਕ ਵਾਲੇ ਭਰਵੇਂ ਪਹੁੰਚੇ ਵਰਕ ਵਾਲੇ ਸੂਟ।
ਭਾਜੀ ਇਹ ਰੰਗ ਬਲੈਕ ਸਾਢੇ ਛੇ ਸੌ ਦਾ, ਨੀਲਾ ਵੀ ਸਾਢੇ ਛੇ ਸੌ ਜੀ ਆ, ਤਾਂ ਪੀਲਾ ਵੀ ਸਾਢੇ ਛੇ ਸੌ ਜੀ ਆ।
ਵਾਹ, ਅੱਛਾ, ਇਹ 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 ਸਾਰੇ ਸੈੱਟ ਵਾਈਜ਼ ਮਾਲ, ਰੰਗ ਸਾਰੇ ਹੈਗੇ ਨਾ ਜੀ?
ਚਾਹੇ ਰਾਇਲ ਬਲੂ ਲੈ ਲਓ, ਚਾਹੇ ਲੈ ਲਓ ਮਜੈਂਟਾ, ਚਾਹੇ ਲੈ ਲਓ ਨੀਲਾ, ਚਾਹੇ ਲੈ ਲਓ ਪੀਲਾ, ਰੇਟ ਬਾਜ਼ਾਰ ਦਾ ਪੰਦਰਾਂ, ਅਠਾਰਾਂ, ਸਤਾਰਾਂ, ਸਾਡੀ ਦੁਕਾਨ ਤੇ ਸਿਰਫ ਸਾਢੇ ਛੇ ਸੌ ਭਾਜੀ।
ਹਾਂ,
ਆ ਲਓ ਜੀ ਪਿਓਰ ਕੈਮਰਿਕਾ, ਜਿਹੜੇ ਕਹਿੰਦੇ ਲੋਨ ਨਹੀਂ ਸੂਟ ਲਾਣੀ, ਸੂਟ ਲੈਣਾ ਬੁਟੀਕ ਵਾਲਾ, ਆ ਦਿਖਾਇਓ ਭਾਜੀ ਫੋਟੋ।
ਬਿਲਕੁਲ। ਹਾਂ, ਅੱਛਾ, ਇਹ ਵੀ ਫੋਟੋ ਵਾਲੇ ਸੂਟ ਹੀ ਆ ਗਏ ਨਾ ਜੀ?
ਇਹ ਇੰਸਟਾਗ੍ਰਾਮ ਵਾਲੇ ਸੂਟ ਨੇ ਭਾਜੀ, ਜਿਹਦੇ ਪਹੁੰਚੇ ਕੱਢੇ ਹੁੰਦੇ ਆ। ਇਹ ਦੇਖੋ, ਇਹ ਪਿਓਰ ਕੋਟ ਸੂਟ ਲੋਨ ਤੋਂ ਬਗੈਰ ਬਣੂਗਾ।
ਹਾਂ ਹਾਂ ਹਾਂ, ਜੀ ਜੀ, ਬਿਲਕੁਲ।
ਪਹੁੰਚੇ ਦੇਖੋ, ਚਾਹੇ ਦੇਖੋ ਬਾਜੂ ਕਢਾਈ।
ਹਾਂ ਹਾਂ, ਜੀ ਜੀ।
ਇਹ ਸੂਟ ਵੀਰੇ ਸੀਗਾ ਪੰਦਰਾਂ ਸੌ ਦਾ, ਅਸੀਂ ਤੁਹਾਨੂੰ ਸਾਢੇ ਛੇ ਸੌ ਭਾਜੀ।
ਸਾਢੇ ਛੇ ਸੌ ਰੁਪਏ 'ਚ, ਕਿਆ ਬਾਤ ਹੈ ਜੀ।
ਭਾਜੀ ਰੰਗ ਦੇਖੋ ਕਿੰਨੇ, ਇੱਕ ਤੋਂ ਇੱਕ ਰੰਗ ਨੇ, ਇੱਕ ਡਿਜ਼ਾਈਨ ਨੇ।
ਹਾਂ ਹਾਂ
ਆਹ ਲਓ ਇੱਕ ਆਹ ਭਾਜੀ ਦੇਖੋ, ਇਹ ਜਿੱਥੋਂ ਲਿਆ ਮਾਲ ਆਪਾਂ ਲੜ ਕੇ ਲਿਆ ਵੀ ਵੀਰੇ ਅਸੀਂ ਸੇਲ ਲਾਉਣੀ ਆ, ਸਾਨੂੰ ਉਹ ਰੇਟ ਦੇ ਕੋਈ ਦਵੇ ਹੀ ਨਾ।
ਹਾਂ ਹਾਂ ਹਾਂ, ਬਿਲਕੁਲ ਜੀ।
ਇਹ ਭਾਜੀ ਪਿਓਰ ਲਿਨਨ ਕੱਪੜਾ ਜੀ, ਹਜ਼ਾਰ ਰੁਪਏ ਦਾ ਕੱਪੜਾ ਭਾਜੀ ਇਹ ਪਿਓਰ ਲਿਨਨ ਕੱਪੜਾ ਭਾਜੀ ਇਹ, ਨਾਲ ਚੁੰਨੀ ਆਊਗੀ ਬਹੁਤ ਸੋਹਣੀ ਢਾਈ ਮੀਟਰ ਦੀ।
ਹਾਂ ਹਾਂ, ਇਕੱਲਾ ਕੱਪੜੇ ਕੱਪੜੇ ਦਾ ਰੇਟ ਹਜ਼ਾਰ ਰੁਪਏ ਨਾ ਜੀ? ਹਾਂ, ਜੀ ਜੀ।
ਸਾਡੀ ਦੁਕਾਨ ਤੇ ਇੱਕ ਗੱਲ ਖਾਸ ਹੁੰਦੀ ਹੈ, ਸਾਡੀ ਦੁਕਾਨ ਚੁੰਨੀ ਕੀ ਛੋਟੀ ਨਹੀਂ ਹੁੰਦੀ।
ਇਹ ਕੋਈ ਚਾਦਰਾਂ ਜਿਹੜੇ ਦੁਪੱਟੇ ਜਿਹਨੂੰ ਆਪਾਂ ਕਹਿ ਲਈਏ।
ਮੈਂ ਕਿਹਾ ਭਾਜੀ ਤੁਹਾਨੂੰ ਦਿਖਾਉਂਦੇ ਖੋਲ, ਗੱਲਾਂ ਗੱਲਾਂ ਨਹੀਂ ਭਾਜੀ, ਫਿਰ ਖੋਲ ਦਿਖਾਉਂਦੇ ਆ। ਦੇਖੋ ਢਾਈ ਮੀਟਰ ਭਾਜੀ ਉਹ ਚੁੰਨੀ।
ਬਿਲਕੁਲ ਜੀ।
ਇਹ ਭਾਜੀ ਕੱਪੜਾ ਆਂਦਾ ਹਜ਼ਾਰ ਰੁਪਏ ਦਾ ਪਲੇਨ ਕੱਪੜਾ, ਚੁੰਨੀ ਨਾਲ ਸੂਟ ਪਤਾ ਬਾਜ਼ਾਰ ਬਾਰਾਂ ਸੌ ਰੁਪਏ ਦਾ, ਅਸੀਂ ਤੁਹਾਨੂੰ ਦਵਾਂਗੇ ਪੰਦਰਾਂ ਸੌ ਰੁਪਏ ਭਾਜੀ।
ਹਾਂ, ਬਿਲਕੁਲ। ਤੇ ਭਾਜੀ ਵੀ ਫਾਇਦਾ ਥੋੜਾ, ਨੁਕਸਾਨ ਹੋਇਆ।
ਆ ਵੀਰੇ ਇੱਕ ਲੈਣਾ ਤੇ ਨਾਲ ਦੋ ਫ੍ਰੀ ਦੇ ਦੇਣੇ ਆ। ਸੂਟ ਪੰਜ ਸੌ ਦਾ ਭਾਜੀ, ਪੰਜ ਸੌ ਦਾ
ਮਤਲਬ ਜੇ ਇੱਕ ਪੀਸ ਲੈਣਾ ਤੇ ਪੰਜ ਸੌ ਦੇਣਾ।
ਭਾਜੀ, ਪੰਜ ਸੌ ਦਾ, ਪੰਜ ਸੌ ਦਾ ਸਾਢੇ ਬਾਰਾਂ ਰੇਟ ਪਰ ਲੱਗਿਆ ਵਾ, ਸਾਢੇ ਬਾਰਾਂ ਸੌ ਦਾ ਪੰਜ ਸੌ ਦਾ।
ਹਾਂ ਹਾਂ, ਕਿਆ ਬਾਤ ਹੈ ਜੀ।
ਇਹ ਜਿੰਨਾ ਮਰਜ਼ੀ ਸਟਾਕ ਲੈ ਲਿਓ, ਵਾਧੂ ਮਾਲ ਪਿਆ, ਰੇਟ ਮਿਲੂ ਸਿਰਫ ਸਿਰਫ ਪੰਜ ਸੌ ਜੀ।
ਬਿਲਕੁਲ।
ਆ ਲਓ ਭਾਜੀ ਅੱਜ ਦੀ ਵੀਡੀਓ ਤੋਹਫਾ ਜੀ।
ਹਾਂ ਹਾਂ,
ਇਹ ਦੇਖੋ ਸੂਟ ਕਿੱਡਾ ਪਿਆਰਾ ਸੂਟ ਆ ਜੀ।
ਅੱਛਾ, ਇਹ ਸਾਰੀ ਸਫਾਈ ਹੈ, ਸਫਿਸਟੀਕੇਟਡ ਪੀਸ ਵਾਲੀ ਆ ਗਈ ਨਾ ਜੀ?
ਭਾਜੀ ਨੈਕ ਦੇ ਵਰਕ ਦਿਖਾ ਦਿਓ, ਦਿਖਾ ਦਿਓ ਵਰਕ ਘੇਰੇ ਦਾ ਦਿਖਾ ਦਿਓ, ਚੁੰਨੀ ਦਾ ਵਰਕ ਜੀ।
ਜੀ ਜੀ।
ਇਹ ਪਿਓਰ ਚੁੰਨੀ ਦਾ ਸੂਟ ਭਾਜੀ ਆਇਆ ਵਾ, ਅੱਜੇ ਆਇਆ ਨਵਾਂ ਮਾਲ, ਇਹ ਵੀ ਪਾਤਾ ਸੇਲ ਦੇ ਵਿੱਚ ਹੀ।
ਵਾਹ ਜੀ ਵਾਹ। ਬਿਲਕੁਲ। ਹਾਂ, ਅੱਛਾ, ਬਾਜੂ ਵੀ ਕੱਢੀ ਹੋਈ ਨਾਲ।
ਇਹਦੀ ਵੀ ਕੱਢੀ ਆ ਭਾਜੀ ਬਾਜੂ, ਪਹਿਲਾਂ ਬਾਜੂ ਦਿਖਾ ਦਿਓ ਜੀ,
ਓਹ, ਬਿਲਕੁਲ।
ਚਾਹੇ ਬਾਜੂ ਚਾਹੇ ਰੱਖੋ ਪਹੁੰਚਾ। ਆਹ ਦੇਖੋ ਚੁੰਨੀ ਕੱਟ ਵਰਕ ਵਾਲੀ ਚੁੰਨੀ ਆਊਗੀ ਪਿਓਰ ਦੀ।
ਜੀ ਜੀ।
ਇਹ ਭਾਜੀ ਸੂਟ ਦਾ ਰੇਟ ਬਣਾ ਦਿਓ ਪਹਿਲਾਂ
ਇਹ ਹੈਗਾ ਜੀ ਪੰਦਰਾਂ ਸੌ ਰੁਪਏ ਦਾ।
ਸਾਢੇ ਛੇ ਸੌ ਦਾ ਭਾਜੀ।
ਭਾਜੀ ਯਾਰ ਇੱਕ ਮਿੰਟ, ਮੈਂ ਕਹਿੰਦਾ ਯਾਰ ਤੁਸੀਂ ਕਰਦੇ ਕੀ ਵੀ ਪੰਦਰਾਂ ਦਿਨਾਂ ਵਾਸਤੇ? ਮੇਰੇ ਹਿਸਾਬ ਨਾਲ ਇਹ ਤਾਂ ਪੰਜ ਦਿਨ ਚ ਦੁਕਾਨ ਖਾਲੀ ਹੋ ਜਾਣੀ ਹੈ।
ਭਾਜੀ ਵੀਰੇ ਦੁਨੀਆ ਨੇ ਪੰਜਾਬ 'ਚ ਸਾਰੇ ਦੁਕਾਨਦਾਰ ਨੇ ਸੇਲ ਮੈਂ ਲਾਤੀ, ਸੇਲ ਮੈਂ ਲਾਤੀ, ਪਰ ਮਾਣੇ ਦੀ ਹੱਟੀ ਕਦੇ ਮੂੰਹ ਨਾਲ ਜਵਾਬ ਨਹੀਂ ਹੁੰਦੀ, ਕੰਮ ਨਾਲ ਜਵਾਬ ਹੁੰਦੀ ਆ।
ਹਾਂ, ਕਿਆ ਬਾਤ ਹੈ।
ਸਾਡੇ ਰੇਟ ਦੇਖੋ, ਐਵੇਂ ਸੇਲ ਕੋਈ ਲਾ ਕੇ ਦਿਖਾਓ ਕਿ ਲਾਉਂਦਾ ਜੀ।
ਮਤਲਬ ਲੋਕਾਂ ਦੇ ਫਾਇਦੇ ਕਰਕੇ ਆਪਾਂ ਜਵਾਬ ਦੇਣਾ।
ਭਾਜੀ ਬਿਲਕੁਲ ਪੰਦਰਾਂ ਸੌ ਸੂਟ ਸਾਢੇ ਛੇ ਸੌ ਦਾ ਭਾਜੀ। ਆ ਲਓ ਵੀਰੇ, ਆ ਜਾਓ, ਆ ਜਾਓ, ਗੋਟਾ ਪੱਤੀ ਲੈ ਜਾਓ।
ਵਾਹ ਜੀ ਵਾਹ।
ਆ ਲਓ, ਆ ਲਓ, ਆ ਲਓ।
ਜੀ ਜੀ ਜੀ।
ਆ ਵੀਰੇ ਗੋਟਾ ਪੱਟੀ ਵਾਲਾ ਸੂਟ, ਇਹ ਸੀਗਾ ਵੀਰੇ ਸਤਾਰਾਂ ਸੌ ਰੁਪਏ ਦਾ
ਹਾਂ ਹਾਂ, ਅੱਛਾ, ਇਹ ਅੱਜ ਕੱਲ੍ਹ ਟ੍ਰੈਂਡਿੰਗ 'ਚ ਚੱਲਦਾ ਪਿਆ ਨਾ ਬਾਜ਼ਾਰ 'ਚ।
ਭਾਜੀ, ਪਫ ਵਰਕ। ਆ ਲਓ ਸਤਾਰਾਂ ਸੌ, ਸੱਤ ਸੌ ਰੁਪਏ ਦੇ ਜਾਓ
ਹਾਂ ਹਾਂ, ਬਿਲ ਹੈ ਸਤਾਰਾਂ ਸੌ ਸੱਤ ਸੌ ਦਾ, ਹਜ਼ਾਰ ਰੁਪਈਆ ਉਡਾਤਾ ਸੂਟ ਤੋਂ।
ਭਾਜੀ, ਸੇਲ ਮਿਲ ਹਜ਼ਾਰ ਰੁਪਈਆ ਲਾਤਾ ਜੀ। ਚਲੋ ਜੇ ਤੁਸੀਂ ਮਸਲੀਨ ਲੈਣੀ ਤਾਂ ਵੀ ਲੈ ਜਾਓ, ਔਰਗੈਂਜਾ ਲੈਣਾ ਤਾਂ ਵੀ ਲੈ ਸੱਤ ਸੌ ਰੁਪਏ ਦਾ।
ਵਾਹ ਜੀ ਵਾਹ। ਹਾਂ, ਬਿਲਕੁਲ ਜੀ।
ਲਓ ਆ ਲਓ ਔਰਗੈਂਜਾ ਚੁੰਨੀ ਕੰਟਰਾਸਟ ਨਾਲ
ਓਹ, ਇਹ ਭਾਜੀ ਇਕੱਲੇ ਬੇਸ ਬੇਸ ਦੇ ਰੇਟ ਹੈ ਜਿਹੜੇ ਤੁਸੀਂ ਉਹਨਾਂ ਦੇ ਪੂਰੇ ਸੂਟ ਦੇਣ ਦੇ ਹੋ।
ਭਾਜੀ, ਕਲੀਅਰੈਂਸ ਮਤਲਬ ਕਲੀਅਰੈਂਸ ਮਤਲਬ ਕਲੀਅਰੈਂਸ। ਆ ਲਓ ਔਰਗੈਂਜਾ, ਆਹ ਨਹੀਂ ਲੈਣਾ, ਆ ਲਓ, ਆ ਲੈ ਜਾਓ, ਸ਼ੇਡ ਡਾਰਕ ਦਾ ਲਾਈਟ ਲੈ ਜਾਓ, ਇੱਕ ਪੀਸ ਨਹੀਂ ਪਿਆ, ਦੁਕਾਨ ਭਰੀ ਪਈ ਆ ਭਾਜੀ।
ਵਾਹ ਜੀ ਵਾਹ। ਹਾਂ ਹਾਂ ਹਾਂ, ਮਤਲਬ ਭਰੀ ਪਈ ਹੈ, ਖਾਲੀ ਕਰਨੀ ਪਰ।
ਖਾਲੀ ਕਰਨੀ ਆ ਖਾਲੀ, ਸਿਰਫ ਪੰਦਰਾਂ ਦੀ ਸੇਲ ਮਿਲਣਾ।
ਜੀ ਜੀ।